ਪੀਟਰ ਬਿਲਟ ਲੁੱਕ ਦੇਣੀ ਭਾਈ ਸਾਰੀ, ਪੀਟਰ ਬਿਲਟ ਵਾਂਗੂ ਬੰਪਰ ਹੁੰਦਾ ਉਹਦਾ।
ਅੱਛਾ, ਪੀਟਰ ਬੈਲਟ।
ਪੀਟਰ ਬੈਲਟ ਵਾਲੇ ਸਲਾਂਸਰ। ਤੇ ਇਹਦੀਆਂ ਲਾਈਟਾਂ ਵੀ ਭਾਜੀ ਬਾਹਰੋਂ ਹੀ ਆਉਣੀਆਂ ਪੀਟਰ ਬਿਲਟ ਦੀਆਂ।
ਸਲੈਂਸਰ ਚੈੱਕ ਕਰੋ ਬਾਈ। ਅੱਛਾ, ਆਹ ਸਟੀਅਰਿੰਗ ਬੜਾ ਵਧੀਆ ਬਾਈ, ਸੋਹਣੀ ਆਈਟਮ ਆ ਵੀ।
ਸਟੀਅਰਿੰਗ ਵੀ। ਹਾਂਜੀ ਹਾਂਜੀ ਹਾਂਜੀ, ਇਹੀ ਲੱਗਦਾ ਹੈ।
ਆਹ ਹੀ ਲਵਾਉਂਦੇ ਲਗਭਗ ਹਨਾ? ਇਹਦੇ ਵਿੱਚ ਡਿਜ਼ਾਈਨ ਤਾਂ ਕਾਫੀ ਹੋਣੇ ਤੁਹਾਡੇ ਕੋਲ।
ਬਹੁਤ ਡਿਜ਼ਾਈਨ ਪਿਆ ਭਾਜੀ। ਇਹ ਭਾਜੀ ਮੌਨਸਟਰ ਟਾਇਰ ਕਹਿੰਦੇ ਨੇ ਉਹਨਾਂ ਨੂੰ।
ਮੌਨਸਟਰ ਲੱਗਦੇ ਵੀ ਮੌਨਸਟਰ ਹੀ ਆ।
ਹਾਂਜੀ
ਚੜਾਈ ਦੇਖੋ ਬਾਈ, ਜਿਹੜਾ ਹੁੰਦਾ ਵਾ ਨਾ ਟਰੈਕਟਰ ਢਾਈ ਢਾਈ ਪਿਆ।
ਜੀ ਜੀ ਜੀ। ਆ ਹੁਣ ਜੇ ਮੈਂ ਤੈਨੂੰ ਇੱਥੇ ਇੱਕ ਚੀਜ਼ ਹੋਰ ਦਿਖਾ ਦੇਵਾਂ ਨਾ, ਇਹ ਹੋਲੇ ਮਹੱਲੇ ਤੋਂ ਪਹਿਲਾਂ ਫੇਰ ਬਣ ਜਾਣੀ ਆ।
ਹਾਂ, ਅੱਛਾ, ਚਲੋ ਉਹ ਤੇ ਚੱਲ ਦਿਖਾ ਦਿੰਨੇ, ਦਿਖਾ ਦਿਓ, ਦਿਖਾ ਦਿਓ।
ਆ ਜਾ ਤੈਨੂੰ ਦਿਖਾਵਾਂ ਭਾਜੀ। ਮੈਂ 3.5 ਲੱਖ ਦਾ ਕੰਮ ਕੀਤਾ ਭਾਜੀ।
3.5 ਲੱਖ ਦਾ, ਮਤਲਬ ਉਹ ਟਰੈਕਟਰ ਦੀ ਅੱਧੀ ਕੀਮਤ ਤੋਂ ਜ਼ਿਆਦਾ।
ਹਾਂਜੀ, ਇੱਕ ਟਰੈਕਟਰ ਤੇ। ਹਾਂਜੀ ਭਾਜੀ।
ਤੇ ਉਹ ਭਾਈ ਲਾਈਟਾਂ ਜਹਾਜ਼ ਦੀਆਂ ਵਾ ਐਡੀਆਂ ਐਡੀਆਂ,
ਇਹ ਲਾਈਟਾਂ ਭਾਜੀ ਆਫ ਰੋਡਿੰਗ ਨੂੰ। ਇਹ ਆਪਾਂ ਆ ਵੀ, ਹਾਂਜੀ, ਆ ਵੀ ਸਲਾਂਸਰ ਹੀ ਆ ਭਾਜੀ ਵੱਡਾ।
ਇਹ ਆਵਾਜ਼ ਬਣਾਉਣ ਨੂੰ ਉਹ ਆਹ ਚਿਮਨੀ ਲੱਗਦੀ ਆਹ ਭਾਈ ਨਵਾਂ ਡਿਜ਼ਾਈਨ ਹੀ ਆਹ ਵਾਲਾ, ਆਹ ਸਪਰਿੰਗ ਵਾਲਾ ਹਨਾ।
ਕਿਸੇ ਨਵਾਂ ਨਵਾਂ, ਬਿਲਕੁਲ ਨਵਾਂ। ਹਾਂਜੀ ਹਾਂਜੀ, ਬੰਪਰ।
ਦੇਖ ਲਓ, ਬਹੁਤ ਵੱਡੀ ਗੱਲ ਕਹਿੰਦੇ ਲਾਈਫ ਟਾਈਮ।
ਮੈਂ ਕਿਹਾ ਮੈਂ ਦੁਬਾਰਾ ਲੋੜ ਹੀ ਨਹੀਂ ਕਰਨ ਦੀ, ਮਤਲਬ ਦੁਬਾਰਾ ਕਹਿਣ ਲੱਗਾ ਲੋੜ ਹੀ ਨਹੀਂ ਹੈਗੀ ਦੁਬਾਰਾ ਦੀ।
ਲੈ ਵੀ ਬਾਈ, ਹੁਣ ਨਹੀਂ ਇਹ ਗੱਲ ਪੁੱਛਣੀ ਆਪਾਂ।
ਹਾਂ,
ਆ ਯਾਰ ਬੰਪਰ ਕਿੱਡਾ ਕੀਤਾ ਹੋਇਆ ਬਾਈ,
ਇਹ ਬੰਪਰ ਭਾਜੀ ਹੈਗਾ ਆ 3 ਫੁੱਟ ਆ ਭਾਜੀ।
ਕਿੰਨੇ ਫੁੱਟ ਦਾ? ਇਹ ਵੀ ਉਹਨੂੰ ਲੱਗਣਾ ਵਾ। ਲਓ ਵੀ ਬਾਈ, ਸਤਿ ਸ੍ਰੀ ਅਕਾਲ। ਤੇ ਬਾਈ ਆਉਣ ਵਾਲੇ ਸਮੇਂ 'ਚ ਟਰੈਕਟਰ ਮੋਡੀਫਿਕੇਸ਼ਨ ਇੰਡਸਟਰੀ ਲਗਭਗ ਕਰੋੜਾਂ ਦੇ ਵਿੱਚ ਹੋ ਜਾਣੀ ਆ। ਤਾਂ ਅੱਜ ਆਪਾਂ ਆਏ ਹੋਏ ਆ ਫਗਵਾੜੇ ਦੇ ਕੋਲ ਪਿੰਡ ਆ ਦਰਵੇਸ਼, ਤੇ ਭਾਈ ਹੁਣੀ ਟਰੈਕਟਰ ਮੋਡੀਫਿਕੇਸ਼ਨ ਦਾ ਕੰਮ ਕਰਦੇ ਆ। ਨਿਰਮਲ ਭਾਈ ਹੁਣੀ ਨਾਲ ਖੜੇ ਆ, ਅਸੀਂ ਇਕੱਠੇ ਆਏ ਆ। ਤੇ ਦੱਸੋ ਭਾਈ ਫੇ ਕਿੱਦਾਂ ਕੀ ਹਿਸਾਬ ਕਿਤਾਬ ਆ, ਕਿਹੜੇ ਨਵੇਂ ਨਵੇਂ ਟਰੈਕਟਰ ਤਿਆਰ ਕਰ ਰਹੇ ਆ ਇਸ ਟਾਈਮ?
ਇਸ ਟਾਈਮ ਤਾਂ ਭਾਜੀ ਆਪਣੇ ਕੋਲ ਦੋ ਫੋਰਡ ਖੜੇ ਆ, ਇੱਕ ਹਿੰਦੁਸਤਾਨ ਪੁਰਾਣਾ 80 ਕੁ ਮਾਡਲ ਖੜਾ ਭਾਜੀ।
ਅੱਛਾ, ਇੱਕ ਆ ਭਾਈ ਸਪੀਕਰ ਦਾ ਕਿੰਨੇ ਕੁ ਦਾ ਖਰਚਾ ਆ ਜਾਂਦਾ?
ਇਹ ਤੇ ਭਾਜੀ ਆਈ ਗਿਆ 90,000 ਰੁਪਈਆ ਲੱਗਾ ਹੋਇਆ ਇੱਥੇ ਜੀ।
ਬੱਲੇ, 90,000।
ਚਾਰ ਵੂਫਰ ਲੱਗੇ ਭਾਜੀ, ਛਤਰੀ ਡਾਊਨ ਸੀਲਿੰਗ।
ਅੱਛਾ, ਏਦਾਂ ਮਤਲਬ ਸਾਰਾ ਤਿਆਰ ਕਰਾਉਂਦੇ ਆ ਨਾ।
ਹਾਂਜੀ ਹਾਂਜੀ, ਇਹ ਟਾਇਰ ਟੂਰ ਇਹਦੇ ਪੈਣੇ ਵਾਲੇ ਆ।
ਆਹ ਸਟੀਅਰਿੰਗ ਬੜਾ ਵਧੀਆ ਭਾਈ, ਸੋਹਣੀ ਆਈਟਮ ਆ ਵੀ।
ਸਟੀਅਰਿੰਗ ਵੀ। ਹਾਂਜੀ ਹਾਂਜੀ ਹਾਂਜੀ, ਇਹੀ ਲੱਗਦਾ ਹੈ।
ਆਹ ਹੀ ਲਵਾਉਂਦੇ ਲਗਭਗ ਹਨਾ। ਇਹਦੇ ਵਿੱਚ ਡਿਜ਼ਾਈਨ ਤਾਂ ਕਾਫੀ ਹੋਣੇ ਤੁਹਾਡੇ ਕੋਲ।
ਬਹੁਤ ਡਿਜ਼ਾਈਨ ਪਿਆ ਭਾਜੀ, ਜਿੱਦਾਂ ਦਾ ਕਿਸੇ ਨੇ ਕੋਈ ਬਣਾਉਣਾ ਵੀ ਨਾ ਆਪਣੇ ਮਨਪਸੰਦ ਦਾ ਕੋਈ, ਉਦਾਂ ਦਾ ਵੀ ਬਣਾ ਦਾਂਗੇ ਭਾਜੀ।
ਲੈ ਵੀ ਵੀਡੀਓ 'ਚ ਜੁੜੇ ਰਹੋ, ਹਜੇ ਅਸਲੀ ਖਜ਼ਾਨਾ ਤੁਹਾਨੂੰ ਅੰਦਰ ਦਿਖਾਉਣਾ ਵਾ।
ਹਾਂਜੀ ਹਾਂਜੀ
ਅਸਲੀ ਖਜ਼ਾਨਾ ਇਹ ਦਿਖਾਉਣਾ ਤੁਹਾਨੂੰ। ਇਹ ਤਾਂ ਹਜੇ ਮਤਲਬ ਮਾੜੀ ਜਿਹੀ ਸ਼ੁਰੂਆਤ ਹੀ ਦਿਖਾਈ ਆ।
ਜੀ ਜੀ ਹਾਂਜੀ।
ਤੇ ਆਹ ਕਿਹੜੇ ਟਾਇਰ ਭਾਈ ਹੁੰਦੇ ਆ?
ਇਹ ਭਾਜੀ ਮੌਨਸਟਰ ਟਾਇਰ ਕਹਿੰਦੇ ਨੇ ਉਹਨਾਂ ਨੂੰ।
ਮੌਨਸਟਰ ਲੱਗਦੇ ਵੀ ਮੌਨਸਟਰ ਹੀ ਆ।
ਹਾਂਜੀ
ਚੜਾਈ ਦੇਖੋ ਬਾਈ, ਜਿਹੜਾ ਹੁੰਦਾ ਵਾ ਨਾ ਟਰੈਕਟਰ ਢਾਈ ਢਾਈ ਹੋਣਾ ਮੇਰੇ ਹਿਸਾਬ ਨਾਲ, 2.5 ਗੁਣਾ ਮੋਟਾ।
ਜੀ ਜੀ ਜੀ। ਆ ਹਾਂਜੀ ਹਾਂਜੀ ਹਾਂਜੀ, ਬਿਲਕੁਲ ਇੰਨਾ ਹੀ ਆ ਭਾਜੀ।
ਤੇ ਇਹ ਸਪੈਸ਼ਲ ਕਿਹੜੇ ਟਰੈਕਟਰ 'ਚ ਲੱਗਣ ਲਈ ਆਏ ਆ?
ਇਹ ਇਹਦੇ ਲੱਗਣੇ ਆ ਭਾਜੀ।
ਅੱਛਾ, ਆਹ ਵਾਲੇ ਨੂੰ
ਹਾਂਜੀ, ਇਹ ਵਾਲੇ ਨੂੰ। ਹਾਂਜੀ ਹਾਂਜੀ।
ਸਟੀਲ ਹੀ ਕਰਤੀ ਭਾਈ ਹਨਾ, ਸਾਰੇ ਸਟੀਲ ਹੀ ਲਵਾਉਂਦੇ ਅੱਜ ਕੱਲ।
ਸਟੀਲ ਦਾ ਕੰਮ ਜੇ ਜਿੰਨਾ ਜੇ ਸਟੀਲ ਦਾ ਕੰਮ ਹੋਊਗਾ ਉਨੀ ਲਾਈਫ ਟਾਈਮ ਦੀ ਗਾਰੰਟੀ ਹੈ।
ਆਹ ਦੇਖੋ ਸ਼ਾਈਨਿੰਗ ਚੈੱਕ ਕਰੋ ਸਟੀਲ ਦੀ, ਸ਼ੀਸ਼ੇ
ਜੇ ਸਟੀਲ ਦਾ ਕਰਾਉਂਗੇ ਤਾਂ ਗਾਰੰਟੀ ਸਾਰੀ ਜ਼ਿੰਦਗੀ ਭਰ ਦੀ ਗਾਰੰਟੀ ਭਾਜੀ, ਕਦੇ ਵੀ ਨਹੀਂ ਹੋਊਗਾ ਕੰਮ।
ਗਰੰਟੀ, ਉਹਨੂੰ ਰਸਟ ਨਹੀਂ ਫੜੂਗੀ। ਆਹ ਸ਼ਾਈਨਿੰਗ ਚੈੱਕ ਕਰੋ ਬਾਈ, ਸ਼ੀਸ਼ਾ ਹੀ ਆ ਹਨਾ।
ਇੱਧਰ ਸਾਈਡ ਤੋਂ ਦਿਖਾ ਦਿਓ ਭਾਜੀ।
ਅੱਛਾ ਲੈ ਬਈ, ਫੋਨ ਵੀ ਦਿਖਾਤਾ ਤੁਹਾਨੂੰ ਜੇ ਚ ਰਿਕਾਰਡ ਹੋ ਰਿਹਾ।
ਆ ਸਾਰਾ ਸ਼ੀਸ਼ਾ ਹੀ ਆ।
ਤੇ ਚਲੋ ਵੀ ਅੰਦਰ ਦਿਖਾਉਨੇ ਆ ਭਾਈ, ਦਿਖਾਓ ਯਾਰ, ਦੱਸੋ ਵੀ ਕੀ ਹਿਸਾਬ ਕਿਤਾਬ ਆ, ਤੁਸੀਂ ਦੱਸਦੇ ਨਹੀਂ।
ਹਾਂਜੀ ਹਾਂਜੀ, ਆ ਜਾਓ। ਆਹ ਟਰੈਕਟਰ ਭਾਜੀ ਕੈਨੇਡਾ ਜਾਣਾ।
ਆਪਣਾ ਭਾਈ ਬਾਕੀ ਦੇ ਗਰੰਟੀ।
ਆਹ ਵਾਲਾ?
ਹਾਂਜੀ
ਅੱਛਾ, ਨਿੱਕੀਆਂ ਨਿੱਕੀਆਂ ਆਈਟਮਾਂ ਦੇਖੋ, ਆ ਇੱਲ ਵਾ, ਆ ਇੱਲ ਵਾ, ਆ ਫੋਰਡ ਲਿਖਿਆ ਨਾਲ ਪਿਸਤੌਲ, ਤੇ ਹਜੇ ਟਾਇਰ ਲੱਗਣੇ ਆ।
ਜੀ ਜੀ, ਹਾਂਜੀ ਹਾਂਜੀ, ਇਹ ਲਓ। ਹਾਂਜੀ, ਇਹਦੇ ਹੋਰ ਵੀ ਕੰਮ ਚੱਲਦੇ ਪਏ ਆ। ਹਾਂਜੀ ਹਾਂਜੀ,
ਬਾਹਰ ਕਿਹੜੀ ਜਗ੍ਹਾ ਜਾਣਾ ਭਾਈ?
ਇਹ ਕੈਨੇਡਾ।
ਆ ਨਿੱਕੀਆਂ ਨਿੱਕੀਆਂ ਚੀਜ਼ਾਂ ਦੇਖੋ, ਪਾਈਪਾਂ
ਹਾਂਜੀ, ਇਹ
ਅੱਛਾ, ਇਹ ਵੀ ਸਟੀਲ ਦੀ।
ਪਾਈਪਾਂ ਤੱਕ ਛੋਟੀ ਛੋਟੀ ਹਰੇਕ ਚੀਜ਼ ਜਿਹੜੀ ਮਰਜ਼ੀ ਕ੍ਰੋਮ 'ਚ ਮਿਲੂ ਤੁਹਾਨੂੰ।
ਸਾਰੀਆਂ ਕ੍ਰੋਮ ਹੋਈਆਂ ਭਾਜੀ,
ਯਾਰ ਆਹ ਦੇਖੋ, ਆਹ ਕਿੰਨੀ ਵਧੀਆ ਆਈਟਮ ਯਾਰ।
ਛੋਟੀਆਂ ਛੋਟੀਆਂ ਚੀਜ਼ਾਂ ਸਾਰੀਆਂ ਕ੍ਰੋਮ ਦੇ ਪਾਰਟ ਲੱਗੇ ਹੋਏ ਆ ਛੋਟੇ ਛੋਟੇ।
ਆਹ ਸੀਟ ਵੀ ਮੋਡੀਫਾਈ ਕੀਤੀ ਹੈ ਕਿ ਆਉਂਦੀ ਇਦਾਂ ਵਾ?
ਹਾਂਜੀ ਹਾਂਜੀ ਭਾਜੀ, ਨਹੀਂ ਨਹੀਂ ਕੀਤੀ ਆ ਭਾਈ, ਨਵੀਂ ਸੀਟ ਲੱਗੀ ਆ।
ਬੜੀ ਕੰਫਰਟੇਬਲ ਜੀ ਆ ਯਾਰ।
ਹਾਂਜੀ ਹਾਂਜੀ,
ਆਹ ਦੇਖੋ, ਮੈਂ ਮਾੜਾ ਜਿਹਾ ਭਾਰ ਪਾਉਣਾ ਨਾਲੇ ਹੀ ਥੱਲੇ।
ਇਹ weight ਵਾਲੀ ਆ, ਜਿੰਨਾ ਆਪਣਾ ਵਜਨ ਆ 60 ਕਿਲੋ, ਉਹਦੇ ਹਿਸਾਬ ਨਾਲ ਸੈੱਟ ਕਰ ਲਓ ਜੇ ਕੁਆਂਟਲ ਆ।
ਇਹ ਭਾਈ ਬਹੁਤ ਜ਼ਰੂਰੀ ਆ, ਨਹੀਂ ਤਾਂ ਮਣਕੇ ਹਿਲਾ ਦਿੰਦੀ ਸੀਟ ਜੇ ਖਰਾਬ ਹੋਵੇ ਟਰੈਕਟਰ ਦੀ।
ਹਾਂ, ਸਹੀ ਗੱਲ ਆ ਭਾਜੀ, ਇਹ ਉਹ ਸੀਟ ਆ ਭਾਜੀ ਇਹ।
ਲੈ ਵੀ ਬਾਈ, ਹੁਣ ਅੰਦਰ ਦਿਖਾਉਨੇ ਆ ਭਾਈ, ਅੰਦਰ ਕਿਹੜੀ ਕਿਹੜੀ ਆਈਟਮ ਨਵੀਂ ਪੇਸ਼ ਕੀਤੀ ਹੋਈ ਹੈ ਭਾਈ ਹੁਣਾਂ ਨੇ।
ਆਇਓ ਜੀ, ਐਤਮਾਂ ਭਾਈ ਚੱਲਦੀਆਂ ਰਹਿੰਦੀਆਂ ਕੋਈ ਨਾ ਕੋਈ,
ਤੇ
ਬਾਕੀ ਰਜੀਤ ਆਪਣਾ ਭਰਾ ਤੇ ਲੋਹੇ ਦੀ ਮਨਿਆਦ ਘਟਦੀ, ਸਟੀਲ ਦੀ ਕਦੀ ਮਨਿਆਦ ਨਹੀਂ ਘਟਦੀ।
ਵੈਸੇ
ਨਹੀਂ ਘਟਦੀ ਭਾਜੀ।
ਆ ਯਾਰ ਬੰਪਰ ਕਿੱਡਾ ਕੀਤਾ ਹੋਇਆ ਭਾਈ,
ਇਹ ਬੰਪਰ ਭਾਜੀ ਹੈਗਾ ਆ 3 ਫੁੱਟ ਆ ਭਾਜੀ।
ਕਿੰਨੇ ਫੁੱਟ ਦਾ? ਇਹ ਵੀ ਉਹਨੂੰ ਲੱਗਣਾ ਵਾ?
ਹਾਂਜੀ, ਉਹਨੂੰ ਹੀ ਲੱਗਣਾ ਭਾਜੀ ਇਹ ਵੀ।
ਆ ਭਾਈ ਯਾਰ ਮੌਨਸਟਰ ਹੀ ਲੱਗੂਗਾ ਟਰੈਕਟਰ ਫੇਰ, ਹਨਾ?
ਕਿਸੇ ਵੀ ਟਰੈਕਟਰ ਦੇ ਜਿੰਨੇ ਆਪਣੇ ਮਨਪਸੰਦ ਆ, ਹਾਈਟ ਲੰਬਾਈ ਲਾ ਲਓ, ਜਿੰਨਾ weight ਵਧਣਾ ਵਧਾ ਸਕਦੇ, ਜੋ ਵੀ ਜਿਹਨੂੰ ਜਿੱਦਾਂ ਦੀ ਪਸੰਦ ਆ।
ਹਾਂਜੀ ਹਾਂਜੀ, ਤੇ ਬਾਈ ਆਪਣੀ ਜਿੰਨਾ ਜਿੱਦਾਂ ਦਾ ਚਾਹੁੰਦੇ ਉਦਾਂ ਦਾ।
ਜਿੱਦਾਂ ਆਪਾਂ ਫੋਟੋਆਂ ਦਿਖਾ ਦਿੰਦੇ ਕਿ ਹਾਂ ਵੀ ਭਾਜੀ ਆਹ ਚਾਹੀਦਾ
ਹਾਂ,
ਹਾਂ,
ਕਿਸੇ ਤੋਂ ਜਾ ਕੇ, ਉਹ ਵੀ ਚੀਜ਼ ਪ੍ਰੋਵਾਈਡ ਹੋਊ।
ਵੈਸੇ ਮੈਂ ਨਾ ਭਾਈ ਦੀ ਗੱਲ ਵੀ ਸੁਣੀ ਆ, ਰਾਤ ਨੂੰ ਕਈ ਵਾਰੀ ਨੀਂਦ ਨਹੀਂ ਨਾ ਆਉਂਦੀ ਤੇ
ਉਦਾਂ ਦੀ
ਹਾਂ
ਬਾਊ ਇੱਥੇ ਆ ਜਾਂਦਾ ਵਾ ਤੇ ਨਵੇਂ ਨਵੇਂ ਡਿਜ਼ਾਈਨ ਫੇਰ ਤਿਆਰ ਕਰਨ
ਹਾਂ, ਡਿਜ਼ਾਈਨ
ਇਦਾਂ ਹੀ ਹੁੰਦਾ ਭਾਜੀ, ਬਿਲਕੁਲ।
ਲੱਗ ਪੈਂਦਾ ਵਾ। ਇਹਨੂੰ ਕਹਿੰਦੇ ਆ ਕਿ ਪੂਰੇ ਕੰਮ ਵਿੱਚ ਵੜਿਆ ਹੋਇਆ ਬੰਦਾ, ਹਨਾ?
ਹਾਂ,
ਤੇ ਉਹ ਚੀਜ਼ ਵੀ ਇਦਾਂ ਦੀ ਬਣਾਊਗਾ ਜਿਹੜੀ ਮਾਰਕੀਟ 'ਚ ਹੋਊਗੀ ਨਹੀਂ।
ਔਰ ਸਕੂਨ ਨਾਲ ਬਿਲਕੁਲ,
ਇਹ ਆਪਣੀ ਹੈ ਵੀ ਇਦਾਂ ਦੀਆਂ ਹੀ ਆ।
ਰਿਐਲਿਟੀ ਆ। ਲੈ ਵੀ ਭਾਈ, ਡੈਡੀਕੇਸ਼ਨ।
ਔਰ ਸ਼ਿੱਦਤ ਨਾਲ, ਰੂਹ ਨਾਲ।
ਹਾਂ, ਬਹੁਤ।
ਇਹ ਨਹੀਂ ਕਿਸੇ ਦਾ ਕੰਮ ਆ ਤੇ ਮਤਲਬ ਕਾਹਲੀ ਚ ਨਾ ਟਾਈਮ ਦੇ ਦੇਣਾ ਅਗਲੇ ਨੂੰ, ਪਰ ਕੰਮ ਤਸੱਲੀ ਨਾਲ ਕਰਾਉਣਾ।
ਵਾਹ, ਹਾਂਜੀ
ਇੱਕ ਭਾਈ ਰੋ ਕੇ ਕੰਮ ਕਰਨਾ, ਇੱਕ ਹੱਸ ਕੇ ਕਰਨਾ, ਕੰਮ
ਹਾਂ,
ਹਾਂਜੀ ਹਾਂਜੀ, ਕੰਮ
ਕਰਨਾ ਹੀ ਪੈਣਾ, ਠੀਕ
ਹੱਸ ਕੇ ਕਰਨਾ
ਕਰਨਾ ਮੈਂ
ਆ।
ਇਹਨੇ ਔਰ ਸ਼ੌਂਕ ਨਾਲ।
ਲੈ ਵੀ ਚਲੋ ਦਿਖਾਓ ਫੇ ਅੰਦਰ ਕੀ ਆ।
ਸ਼ੌਂਕ ਨਾਲ ਕਰਨਾ ਉਹਨਾਂ।
ਕਿਹੜਾ ਭਾਈ ਆ?
ਇਹ ਭਾਜੀ 80 ਮਾਡਲ ਹਿੰਦੁਸਤਾਨ ਆ ਜੀ, ਬਹੁਤ ਪੁਰਾਣਾ ਹੈ।
ਇਹਨੂੰ ਭਾਈ ਕੀ ਬਣਾਇਆ, ਖਤਰਨਾਕ ਹੀ ਬਣਾਇਆ।
ਇਹਦਾ ਪੀਟਰ ਬੈਲਟ ਲੁੱਕ ਦੇਣੀ ਭਾਈ ਸਾਰੀ, ਪੀਟਰ ਬੈਲਟ ਵਾਂਗੂ ਬੰਪਰ ਹੁੰਦਾ ਉਹਦਾ, ਪੀਟਰ ਬੈਲਟ ਵਾਲੇ ਸਲਾਂਸਰ, ਤੇ ਇਹਦੀਆਂ ਲਾਈਟਾਂ ਵੀ ਭਾਜੀ ਬਾਹਰੋਂ ਹੀ ਆਉਣੀਆਂ ਪੀਟਰ ਬੈਲਟ ਦੀਆਂ, ਇੰਗਲੈਂਡ ਚੋਂ ਆਉਣੀਆਂ ਭਾਜੀ ਲਾਈਟਾਂ ਇਹਦੀਆਂ ਜੀ।
ਅੱਛਾ, ਪੀਟਰ ਬੈਲਟ ਸਲੈਂਸਰ ਚੈੱਕ ਕਰੋ ਭਾਈ। ਅੱਛਾ, ਬੱਲੇ, ਸੋਹਣਾ ਲੱਗਦਾ ਪਿਆ ਭਾਈ।
ਹਾਂਜੀ, ਬਾਕੀ ਕੰਮ ਸਾਰਾ ਸਟੀਲ ਦਾ ਵਰਕ ਆ ਭਾਜੀ, ਕਦੀ ਖਰਾਬ ਨਹੀਂ ਹੋਊਗਾ, ਸਾਰਾ ਸਟੀਲ ਦਾ ਹੀ ਆ।
ਇਹ ਗਰੰਟੀ ਹੈ ਭਾਈ ਸਟੀਲ ਦੀ ਜਿਹੜੀ ਤੁਸੀਂ ਕੰਮ ਕਰਦੇ ਆ?
ਲਾਈਫ ਟਾਈਮ ਭਾਜੀ ਬੰਪਰ।
ਦੇਖ ਲਓ, ਬਹੁਤ ਵੱਡੀ ਗੱਲ ਕਹਿੰਦੇ ਲਾਈਫ ਟਾਈਮ।
ਮੈਂ ਕਿਹਾ ਮੈਂ ਦੁਬਾਰਾ ਲੋੜ ਹੀ ਨਹੀਂ ਕਰਨ ਦੀ, ਮਤਲਬ ਦੁਬਾਰਾ ਕਹਿਣ ਲੱਗਾ ਲੋੜ ਹੀ ਨਹੀਂ ਹੈਗੀ ਦੁਬਾਰਾ ਦੀ।
ਲੈ ਵੀ ਬਾਈ, ਹੁਣ ਨਹੀਂ ਇਹ ਗੱਲ ਪੁੱਛਣੀ ਆਪਾਂ, ਪ੍ਰੂਫ ਮੰਗ ਲਿਆ ਭਾਈ ਹੁਣਾਂ ਕੋ।
ਹਾਂ, ਬਸ ਬਸ।
ਤੇ ਆਹ ਟਰੈਕਟਰ 'ਚ ਹੋਰ ਕਿਹੜੀ ਕਿਹੜੀ ਚੀਜ਼ ਤਿਆਰ ਕੀਤੀ ਤੁਸੀਂ ਭਾਈ?
ਇਹਦੇ ਮਰਗਾੜ ਲੱਗੇ ਭਾਈ, ਇਹ 911 ਦੇ ਲਾਏ, ਇਹਦੇ ਮਿਲਦੇ ਨਹੀਂ ਪਏ ਸੀਗੇ।
ਅੱਛਾ ਅੱਛਾ, ਜੁਗਾੜ ਵੀ ਕਰਨਾ ਪੈਂਦਾ ਵਿੱਚ ਵਿੱਚ ਕਈ, ਹਨਾ?
ਸਾਰਾ ਪਲੇਟਫਾਰਮ, ਹਾਂ, ਆਹ ਪਲੇਟਫਾਰਮ ਬਣਾਇਆ ਸਾਰਾ ਭਾਜੀ ਇਹਦਾ ਬਹੁਤ ਛੋਟਾ ਜਿਹਾ ਆਉਂਦਾ।
ਹਾਂ, ਅੱਛਾ,
ਆਹ ਸਾਰਾ ਬਣਾ ਕੇ ਲਾਇਆ ਫਰੀਸ਼ਨ।
ਭਾਵੇਂ ਰੋਟੀ ਖਾ ਲਓ ਰੱਖ ਕੇ,
ਹਾਂਜੀ
ਸਹੀ ਗੱਲ ਹੈ, ਬਰਾਂਡਾ ਹੀ ਬਣਾਤਾ ਭਾਈ ਨੇ ਉੱਪਰ,
ਹੈ
ਜੀ ਜੀ ਜੀ,
ਹਨਾ?
ਪੂਰਾ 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 ਲੈਂਟਰ ਨੂੰ।
ਹਾਲੇ ਇਹਦਾ ਯਾਨੀ ਕਾਫੀ ਕੰਮ ਇਦਾਂ ਦਾ ਆ।
ਹਜੇ ਤਾਂ ਮੇਰੇ ਹਿਸਾਬ ਨਾਲ 50% ਹੀ ਰੈਡੀ ਹੋਇਆ ਵਾ, ਤੇ ਜਦੋਂ ਭਾਈ ਰੈਡੀ ਹੋਇਆ ਆਪਾਂ ਵੀਡੀਓ ਬਣਾਵਾਂਗੇ ਦੀ, ਠੀਕ ਆ?
ਹਾਂਜੀ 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 ਹਾਂਜੀ, ਕਰਾਂਗੇ। ਇਹਦੇ ਪਿਛਲੇ ਟਾਇਰ ਟੂਰ ਵੀ ਭਾਜੀ ਵਿੱਚ ਡਿਜ਼ਾਈਨ ਜਿਹੜਾ ਬਹੁਤ ਇੱਕ ਅਲੱਗ ਚੀਜ਼ ਆ ਉਹ।
ਹੁਣ ਅਸਲੀ ਚੀਜ਼ਾਂ ਦਿਖਾਉਂਦੇ ਤੁਹਾਨੂੰ ਅੰਦਰ, ਜਿਹੜੀ ਮੋਡੀਫਿਕੇਸ਼ਨ ਚੀਜ਼ ਲਾਉਂਦੇ ਆ ਤੇ ਜਿੱਥੇ ਬਾਈ ਆਪਣਾ ਟਾਈਮ ਸਪੈਂਡ ਕਰਦਾ ਰਾਤ ਨੂੰ ਕਈ ਵਾਰੀ ਜਦੋਂ ਨੀਂਦ ਨਹੀਂ ਹੁੰਦੀ।
ਆ ਜਾਓ ਜੀ,
ਚੈੱਕ ਕਰੋ ਬਾਈ, ਆਹ ਹੈਗੀ ਆ ਗੈਰੇਜ ਭਾਈ ਹੁਣਾਂ ਦੀ, ਗੈਰੇਜ ਕਹਿ ਲਓ, ਵਰਕਸ਼ਾਪ ਕਹਿ ਲਓ।
ਆ ਜਾਓ ਜੀ।
ਇੱਥੇ ਨਵੇਂ ਤੋਂ ਨਵੇਂ ਡਿਜ਼ਾਈਨ ਭਾਈ ਹੁਣੀ ਤਿਆਰ ਕਰਵਾਉਂਦੇ ਆ।
ਹਾਂਜੀ, ਇੱਥੇ ਬਣਾਈ ਦੇ ਡਿਜ਼ਾਈਨ ਭਾਜੀ ਆਹ ਟੇਬਲ ਤੇ।
ਆਹ ਟੇਬਲ ਤੇ ਬਾਈ ਬਣਦੀਆਂ ਇਦਾਂ ਦੀਆਂ ਚੀਜ਼ਾਂ।
ਹਾਂਜੀ
ਸਟੀਅਰਿੰਗ ਪਹਿਲਾਂ ਦਿਖਾਉਣਾ ਤੁਹਾਨੂੰ, ਉਹ ਤਿੰਨ ਕੁ ਲੱਗੇ, ਚੈੱਕ ਕਰੋ ਬਾਈ।
ਹਾਂਜੀ,
ਆਹ ਬਾਈ ਨਵਾਂ ਡਿਜ਼ਾਈਨ ਹੀ ਆਹ ਵਾਲਾ, ਆਹ ਸਪਰਿੰਗ ਵਾਲਾ ਹਨਾ, ਇਹ ਤੁਸੀਂ ਆਪ ਇੱਥੋਂ ਤਿਆਰ ਕਰਦੇ
ਕਿਸ ਨਵਾਂ ਨਵਾਂ, ਬਿਲਕੁਲ ਨਵਾਂ। ਹਾਂਜੀ ਹਾਂਜੀ, ਆਪ ਹੀ ਬਣਾਈ ਦਾ, ਮੁੜ ਕੇ ਜਨਤਾ ਭਾਜੀ ਬਣਾਉਣ ਲੱਗ ਪੈਂਦੀ, ਇਦਾਂ ਚੀਜ਼ਾਂ ਬਣਾਈ ਦੀਆਂ ਭਾਜੀ। ਹੁਣ ਜੇ ਮੈਂ ਤੈਨੂੰ ਇੱਥੇ ਇੱਕ ਚੀਜ਼ ਹੋਰ ਦਿਖਾ ਦੇਵਾਂ ਨਾ, ਇਹ ਹੋਲੇ ਮਹੱਲੇ ਤੋਂ ਪਹਿਲਾਂ ਫੇਰ ਬਣ ਜਾਣੀ ਆ।
ਪਿਆ? ਹਾਂ ਅੱਛਾ, ਚਲੋ ਉਹ ਤੇ ਚੱਲ
ਆ ਜਾ ਤੈਨੂੰ ਦਿਖਾਵਾਂ ਭਾਜੀ।
ਚੱਲ ਆ ਜਾਓ, ਹੁਣ ਤੂੰ ਆਇਆ ਆ, ਚੱਲ ਤੈਨੂੰ ਹੁਣ
ਦਿਖਾ ਦਿੰਨੇ, ਦਿਖਾ ਦਿਓ, ਦਿਖਾ ਦਿਓ। ਉਹ ਬੱਲੇ ਬੱਲੇ ਬੱਲੇ,
ਆਹ ਤੈਨੂੰ ਦੱਸਤਾ ਲੈ, ਹੋਲੇ ਤੋਂ ਪਹਿਲਾਂ ਬਣਿਆ ਹੋਊਗਾ।
ਲੈ ਵੀ ਬਾਈ ਰਫ ਐਂਡ ਟਫ ਚੀਜ਼ ਤੇ।
ਇਹ ਤਾਂ ਆਪਾਂ ਚਲੋ ਦੇ ਦੇਣਾ ਹੁਣ ਜੌਂਡੀਅਰ ਨੂੰ ਦੇਣਾ ਹੈ ਭਾਜੀ।
ਅੱਛਾ ਜੌਨ ਡੀਅਰ ਨੂੰ ਇਹ ਭਾਈ ਮੌਨਸਟਰ ਲਈ ਬਣਿਆ ਹੋਇਆ ਵਾ ਇਹ ਸਟੀਅਰਿੰਗ ਜਿਹੜਾ ਵਾ, ਇਹ ਆਮ ਟਰੈਕਟਰਾਂ ਲਈ ਨਹੀਂ ਬਣਿਆ ਹਨਾ।
ਹਾਂ ਹਾਂਜੀ ਹਾਂਜੀ ਭਾਜੀ, ਬਿਲਕੁਲ ਬਿਲਕੁਲ। ਨਹੀਂ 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 ਭਾਜੀ,
ਤੇ ਉਹ ਭਾਈ ਲਾਈਟਾਂ ਜਹਾਜ਼ ਦੀਆਂ ਵਾ ਐਡੀਆਂ ਐਡੀਆਂ।
ਇਹ ਲਾਈਟਾਂ ਭਾਜੀ ਆਫ ਰੋਡਿੰਗ ਨੂੰ।
ਭਾਈ ਦੇਖ ਲਓ ਬੰਦੇ ਕਿੰਨੇ ਪੈਸੇ। ਅੱਛਾ ਭਾਈ ਜ਼ਿਆਦਾ ਤੋਂ ਜ਼ਿਆਦਾ ਕਿੰਨੇ ਪੈਸੇ ਲਾਏ ਹੋਏ ਬੰਦੇ ਨੇ ਟਰੈਕਟਰ ਤੇ?
ਮੈਂ 3.5 ਲੱਖ ਦਾ ਕੰਮ ਕੀਤਾ ਭਾਜੀ।
3.5 ਲੱਖ ਦਾ, ਮਤਲਬ ਉਹ ਟਰੈਕਟਰ ਦੀ ਅੱਧੀ ਕੀਮਤ ਤੋਂ ਜ਼ਿਆਦਾ।
ਹਾਂਜੀ, ਇੱਕ ਟਰੈਕਟਰ ਤੇ। ਹਾਂਜੀ ਭਾਜੀ, ਨਵਾਂ ਹੀ।
ਪਰ ਇਹਦਾ ਦੇਖਦਾ ਕੰਮ ਟਰੈਕਟਰ ਦਾ ਨਹੀਂ ਹੋਣਾ ਚਾਹੀਦਾ ਜਿਹੜਾ ਕੰਮ ਦੀ ਦਾ।
ਹਾਂ
ਉਹ ਵੀ ਟਰੈਕਟਰ ਦੀ ਵੀਡੀਓ ਬਣਾਵਾਂਗੇ ਜਿਹੜਾ ਤਿਆਰ ਕੀਤਾ 3 ਲੱਖ ਦਾ, ਠੀਕ ਆ।
ਹਾਂਜੀ, ਬਣਾ ਲਾਂਗੇ ਭਾਜੀ। ਹਾਂਜੀ ਹਾਂਜੀ,
ਤੇ ਆਹ ਲਾਈਟਾਂ ਭਾਈ ਆਫ ਰੋਡਿੰਗ ਲਈ ਸਪੈਸ਼ਲ ਆ ਭਾਈ ਹੁਣਾਂ ਨੇ।
ਆਫ ਰੋਡਿੰਗ ਸਪੈਸ਼ਲ। ਹਾਂਜੀ,
ਇਹਦਾ ਕਿੰਨਾ ਕੁ ਖਰਚਾ ਆ ਜਾਂਦਾ ਦੋਨੇ ਲਵਾਉਣ ਦਾ?
ਇਹ 3600 ਰੁਪਏ ਦੀਆਂ ਦੋਨੇ ਹੀ ਭਾਜੀ। ਲਾਈਟ ਬਹੁਤ ਆ, ਉਸ ਹਿਸਾਬ ਨਾਲ ਪਿੱਛੇ ਉਹ ਬਾੜ ਦੀ ਆਪਣੀ ਟਿਊਬ ਪਾ ਲਓ, ਉਹਨਾਂ ਲਾਈਟ ਜ਼ਿਆਦਾ ਇਹਦੀ ਬਹੁਤ ਜ਼ਿਆਦਾ ਭਾਜੀ।
ਦੋਨੇ ਯਾਰ ਲਾਈਟ ਗੱਲ ਟਿਊਬ ਦੀ ਹੈ ਨਾ, ਥਰੋ ਤਾਂ ਉਹੀ ਕਰਨਾ।
ਹਾਂ, ਟਿਊਬ ਦੀ ਪਿੱਛੇ ਭਾਜੀ।
ਅਤੇ ਆਹ ਸਲੈਂਸਰ ਭਾਈ, ਆਹ ਕਿੱਡੇ ਕਿੱਡੇ ਸਿਲੰਡਰ ਪਏ ਪਏ, ਛੋਟੇ ਛੋਟੇ ਹੁੰਦੇ ਭਾਈ ਟਰੈਕਟਰਾਂ ਨੂੰ।
ਹਾਂਜੀ, ਨਹੀਂ ਨਹੀਂ, ਆਪਾਂ ਆ ਵੀ, ਹਾਂਜੀ, ਆ ਵੀ ਸਲਾਂਸਰ ਹੀ ਆ ਭਾਜੀ ਵੱਡਾ।
ਇਹ ਆਵਾਜ਼ ਬਣਾਉਣ ਨੂੰ ਉਹ ਆਹ ਚਿਮਨੀ ਲੱਗਦੀ ਆ ਭਾਈ। ਆਹ ਵੀ ਲਵਾਉਂਦੇ ਆ ਤਾਂ ਏਡੇ ਏਡੇ ਲਵਾਉਂਦੀ ਆ।
ਇਹ ਵੀ ਲਾਉਂਦੇ ਭਾਈ ਏਡੇ ਏਡੇ ਵੀ। ਹਾਂਜੀ, ਸ਼ੌਂਕ ਤੇ ਆ ਬਸ ਭਾਜੀ।
ਸ਼ੌਂਕ ਸ਼ੌਂਕ ਚੈੱਕ ਕਰੋ।
ਬਾਕੀ ਛੋਟੀ ਤੋਂ ਛੋਟੀ ਚੀਜ਼ ਵੀ ਕਟਿੰਗ ਚ ਆਪਾਂ ਨੂੰ ਸਟੀਲ
ਹਾਂ,
ਆਹ ਦਿਖਾਉਣਾ, ਹਾਂ ਕਟਿੰਗ ਜਿਹੜੀ
ਮਿਲੂਗੀ, ਜਿੱਦਾਂ ਦਾ
ਸਾਰਾ
ਕੀਤੀ
ਮਰਜ਼ੀ ਕਰ ਲਓ।
ਕਟਿੰਗ ਕਿਸੇ ਨੇ ਕੋਈ ਆਪਣੀ ਮਰਜ਼ੀ ਦਾ ਕਰਾਉਣਾ ਹੈ, ਉਹ ਆਪਣਾ ਕੰਮ ਕਰਾ ਸਕਦਾ।
ਹੋਈ ਆ ਭਾਈ ਉਹਨਾਂ ਨੇ। ਜਿੱਦਾਂ ਦੀ ਚੀਜ਼ ਕਰਾਉਣੀ ਆ ਫੋਟੋ ਦਿਖਾ ਦਿਓ, ਉੱਦਾਂ ਦੀ ਰੈਡੀ ਹੋ ਜਾਊਗੀ ਭਾਈ।
ਜੇ ਤਾਂ ਨਾ ਕਿਸੇ ਨੇ ਭਾਈ ਟਰੈਕਟਰ ਤਿਆਰ ਵੀ ਕਰਾਉਣਾ ਆ, ਅੱਜ ਤੱਕ ਕਿਸੇ ਟਰੈਕਟਰ ਤੇ ਸਮਾਨ ਲੱਗਾ ਵੀ ਨਾ ਹੋਊਗਾ, ਇਦਾਂ ਦਾ ਸੋਚ ਸੋਚ ਲਾ ਦਊਂਗਾ।
ਜਿਹੜਾ ਤੁਸੀਂ ਲਾਉਂਗੇ।
ਹਾਂ,
ਅੱਛਾ
ਕੋਈ ਬੰਦਾ ਹੋਵੇ ਭਰਨ ਵਾਲਾ, ਇਦਾਂ ਹੀ ਚੀਜ਼ ਬਣਾ ਕੇ ਪੇਸ਼ ਕਰ ਦਾਂਗੇ, ਕਿਤੇ ਲੱਗਾ ਵੀ ਨਹੀਂ ਹੋਊਗਾ ਸਮਾਨ, ਇਦਾਂ ਦਾ ਵੀ ਬਣਾ ਕੇ
ਲੈ ਵੀ ਭਾਈ,
ਕਿ ਜੋ ਸੋਚ ਕੇ ਆਊਗਾ ਮਨ ਚ।
ਲਾ ਦਾਂਗੇ।
ਕਈ ਵਾਰ ਆਪਾਂ ਪਤਾ ਕੀ ਹੁੰਦਾ ਜ਼ਿਆਦਾਤਰ, ਮੈਂ ਦੱਸਦਾ ਰਣਜੀਤ, ਆਪਾਂ ਜ਼ਿਆਦਾਤਰ ਜਿੱਥੋਂ ਮਰਜ਼ੀ ਤਿਆਰ ਕਰਾਈਏ ਚੀਜ਼,
ਉਹ ਤੋਂ ਵਧੀਆ ਹੀ ਹੋਊਗਾ ਜਿਹੜੇ ਹਿਸਾਬ ਨਾਲ ਬੰਦੇ ਨੇ ਬਿਆਨ ਦਿੱਤਾ।
ਹਾਂਜੀ,
ਜ਼ਿਆਦਾਤਰ ਲੋਕ ਕੀ ਕਰਦੇ ਆ ਕਿ ਜਿੱਦਾਂ ਹੁਣ ਆਪਣੇ ਕੋਲ ਕੁਆਲਿਟੀ ਬਣੀ ਪਈ ਆ, ਅਗਲੇ ਨੂੰ ਕਹਿ ਦੇਣਾ ਭਾਜੀ ਦੱਸੋ ਕਿਹੜਾ ਪਸੰਦ ਆ, ਆਹ ਲਾ ਲਓ, ਆਹ ਲਾ ਲਓ।
ਵਾਹ।
ਇੱਥੇ ਇਦਾਂ ਦਾ ਕੰਮ ਨਹੀਂ ਹੁੰਦਾ। ਇੱਥੇ ਕੰਮ ਹੁੰਦਾ ਭਾਜੀ ਤੁਹਾਨੂੰ ਕੀ ਪਸੰਦ ਆ,
ਤੁਹਾਨੂੰ ਕੀ ਪਸੰਦ ਆ?
ਹਾਂ, ਉਦਾਂ ਦਾ ਬਣਾ
ਸਮਝ ਗਏ?
ਹੁਣ ਜਿੱਦਾਂ ਆਪਾਂ ਕਟਿੰਗ ਕਰਾਉਣ ਜਾਈਏ ਤਾਂ ਅਗਲਾ ਸਮਝ ਜਾਂਦਾ ਨਾ ਕਿ ਐਦਾਂ ਹੀ ਚੀਜ਼ ਚਾਹੀਦੀ
ਕੇ ਦੇ ਦਾਂਗੇ।
ਹਾਂ, ਕਿ ਮਤਲਬ
ਆ,
ਹਾਂ, ਬਸ ਬਸ ਬਸ,
ਤੁਹਾਨੂੰ ਕੀ ਪਸੰਦ। ਔਰ ਦੂਜਾ ਨੰਬਰ, ਇੱਕ ਚੀਜ਼ ਹੁੰਦੀ ਆ ਆਪਣੀ ਹੱਥ ਦੀ ਦਿਖਾਉਣੀ, ਇੱਕ ਹੁੰਦੀ ਅਗਲੇ ਦੀ ਬਣਾਉਣੀ।
ਅਗਲੇ ਦਿਖਾ ਲੈਣੀ।
ਹੁਣ ਮੰਨ ਲਾ ਅਗਲੇ ਨੇ ਫੋਟੋ ਦਿਖਾਤੀ ਆਪਾਂ ਨੂੰ ਆਹ ਚੀਜ਼ ਚਾਹੀਦੀ ਆ, ਉਹ
ਹਾਂ,
ਤੋਂ ਤਿਆਰ ਕਰ ਦੇਣੀ ਬਾਈ ਉਹਨਾਂ ਨੇ।
ਪ੍ਰੋਵਾਈਡ ਹੋਊ।
ਮਿਲ ਜੂਗੀ, ਉਦੋਂ ਵੱਖਰਾ ਹੀ ਕੁਝ ਕਰਕੇ ਦੇਵਾਂਗੇ ਆਪਾਂ, ਕਿਤੇ ਚੱਕਦੇ ਨਹੀਂ।
ਉਹ ਤੋਂ ਔਰ ਉਦੋਂ ਵਧੀਆ ਸਫਾਈ ਚ ਤੇ ਵਧੀਆ ਹੋਊਗਾ।
ਲੈ ਵੀ ਬਾਈ ਆ ਬਿਆਨ ਦਿੱਤਾ ਵਾ ਜਿਹੜਾ ਭਾਈ ਹੁਣਾਂ ਨੇ ਨਾ, ਇੰਨੇ ਕੌਨਫੀਡੈਂਸ ਨਾਲ ਕਿਹਾ ਨਾ ਬੰਦੇ ਨੇ,
ਇਹ ਆਪਾਂ ਗਰੰਟੀ ਚੱਕਦੇ ਆ
ਹਾਂ
ਤੇ ਓਕੇ ਹੀ ਹੋਊਗੀ, ਮੈਂ ਸਮਝ ਗਿਆ।
ਯਾਰ, ਆਪਾਂ ਨੂੰ 10-15 ਸਾਲ ਹੋ ਗਏ ਵਰਤਨ ਦਿਆਂ ਨੂੰ, ਏਦਾਂ ਦੀ ਗੱਲ ਥੋੜੀ ਆ।
ਬਸ। ਹਾਂਜੀ ਹਾਂਜੀ
ਹਾਂ,
ਅੱਛਾ, ਤੇ ਆਹ ਪੀਪਣੀਆਂ ਪੂਪਣੀਆਂ ਭਾਈ ਇਹਨਾਂ ਦਾ ਕੀ ਹਿਸਾਬ ਕਿਤਾਬ ਆ?
ਜੀ ਜੀ। ਇਹ ਵੀ ਸਾਰਾ ਕੰਮ ਕਰੀਦਾ ਭਾਜੀ।
ਇਹ ਵੈਸੇ ਲੱਗਦੀਆਂ ਨਹੀਂ ਆ, ਪਰ ਜਨਤਾ ਲਵਾਉਂਦੀ ਹੈ ਨਾ।
ਹਾਂ, ਲਵਾਉਂਦੀ ਟਰੈਕਟਰਾਂ ਦੇ ਬਹੁਤ ਲਾਏ ਆ, ਟੈਂਕੀ ਵੀ ਨਾਲ ਭਾਜੀ, ਸਾਰਾ ਸ਼ੈਕ ਵਗੈਰਾ, ਕੰਪਰੈਸ਼ਰ ਲੱਗੂਗੇ ਨਵਾਂ ਭਾਜੀ।
ਅੱਛਾ, ਆ ਹਾਰਨ ਇੰਨੇ ਨੇ ਲਵਾਉਂਦੇ ਕਿ ਦਿਖਣ ਲਈ ਲਵਾਉਂਦੇ ਕੱਲਾ?
ਨਹੀਂ ਨਹੀਂ, ਚੱਲਣਗੇ ਭਾਜੀ।
ਨਹੀਂ ਨਹੀਂ, ਚੱਲਦਾ ਵਰਕਿੰਗ ਹੋਊ।
ਕੰਪਰੈਸ਼ਰ ਨਵੇਂ ਭਾਜੀ ਲਾਈਦੇ 5-7 ਦੇ, ਇਹ ਨਹੀਂ ਪੁਰਾਣਾ ਲਾਈਦਾ ਭਾਜੀ। ਇਹ ਹੈਗਾ ਟੈਂਪੂ ਟਰੈਵਲ ਦਾ ਵੈਸੇ, ਟਰੈਕਟਰ ਤੇ ਫਿੱਟ ਕਰਕੇ ਲਾਈਦਾ ਹਾਰਨ
ਇਹ ਪ੍ਰੈਸ਼ਰ ਔਰ ਨਾਲ ਔਰ ਸਪੈਸ਼ਲ
ਅੱਛਾ,
ਪ੍ਰੈਸ਼ਰ ਨਵਾਂ ਭਾਜੀ,
ਨਵਾਂ, ਇਹ ਨਹੀਂ ਕੋਈ ਪੁਰਾਣਾ ਲੈਣ ਤਾਂ ਕਹਿਤਾ ਕਵਾੜੀਆਂ ਤੋਂ ਲੈ ਆਓ।
ਕੰਪਰੈਸ਼ਰ ਕਈ ਵਾਰੀ ਮਿਲਦਾ ਹੀ ਨਹੀਂ ਹੁੰਦਾ, ਪਰ ਕਬਾੜੀਏ ਕੋਲ ਵੀ ਨਹੀਂ।
ਉਹੀ ਫੇਰ ਨਵਾਂ ਭਾਜੀ।
ਜਿੱਦਾਂ ਲਾਲਾ ਮਿਲ ਵੀ ਗਿਆ ਤੇ ਯਾਰ 3600 ਸਿਆਪਾ ਇੱਥੇ, ਇਹ ਜੁਗਾੜ
ਹਾਂ
ਯਾਰ ਅਗਲੇ ਜਿਹੜੇ ਬੰਦੇ ਨੇ ਪੁਰਾਣੇ ਨੇ ਲਾਉਣਾ, ਕਿਸੇ ਗੱਲੋਂ ਹੀ ਲਾਉਂਦਾ
ਵਾਲਾ ਕੰਮ ਨਹੀਂ। ਵਧੀਆ। ਹਾਂ,
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਵਾ, ਪੁਰਾਣਾ ਲੈਣ ਦਾ ਫਾਇਦਾ ਹੀ ਨਹੀਂਗਾ ਬਾਈ। ਤੇ ਹੋਰ ਬਾਈ ਇਦਾਂ ਦੀ ਚੀਜ਼ਾਂ ਆਈਟਮਾਂ ਬਾਈ ਤਿਆਰ ਕਰਦਾ ਰਹਿੰਦਾ ਵਾ।
ਬਾਕੀ ਜੇ ਪੈਸੇ ਖਰਚਦਾ ਤੇ ਉਹਦਾ ਇਹ ਵੀ ਉਹ ਚ ਦੇਖ, ਜੇ ਅਗਲਾ 5 ਰੁਪਏ ਖਰਚਦਾ ਨਾ ਤਾਂ ਉਹਦੇ ਵਿੱਚ ਅਸੀਂ ਵੀ ਕਿਰਸ ਨਹੀਂ ਕਰਦੇ, ਅਸੀਂ ਵੀ ਉਹ ਤੋਂ ਵੱਧ ਕੇ ਕੰਮ ਕਰਨ ਦੀ ਕੋਸ਼ਿਸ਼
ਇੱਕ ਹਾਂ ਵੱਧ ਕੇ ਕਰੀਦਾ ਭਾਜੀ ਕੰਮ।
ਮਤਲਬ ਕੁੱਲ ਮਿਲਾ ਕੇ ਗੱਲ ਇਹ ਵਾ, ਪੈਸਾ ਸਿੱਟ ਤਮਾਸ਼ਾ ਦੇਖ,
ਕਰੀਦੀ ਵੀ ਯਾਰ। ਹਾਂ,
ਵਾਹ।
ਹਨਾ, ਵਧੀਆ ਤਰੀਕੇ ਵਾਲਾ
ਪਰ ਕਿਰਸ ਨਹੀਂ, ਅਸੀਂ ਵੀ ਕਿਰਸ ਨਹੀਂ ਕਰਦੇ।
ਹਾਂ
ਫਰੰਟ ਸੀਟ ਤੇ ਬਹਿ ਕੇ ਤਮਾਸ਼ਾ ਦੇਖ।
ਹਾਂ, ਸਾਨੂੰ ਇਹ ਨਹੀਂ, ਸਾਨੂੰ 50 ਮੰਨ ਲਾ ਰੁਪਈਏ ਨਾ ਵੀ ਬਚਣਗੇ ਨਾ, ਪਰ ਸਾਡਾ ਅਸੀਂ ਅਗਲਾ ਕਹਿ ਵੀ ਤਾਂ ਨਹੀਂ, ਆਪਣਾ ਕੰਮ ਤਸੱਲੀ ਨਾਲ ਕਰਦਾ ਭਾਈ।
ਵਾਹ ਦਿੰਦੇ ਜੀ। ਹਾਂ ਕਰਨਾ ਵਾ
ਨਹੀਂ ਬਾਈ ਮੈਂ ਸਮਝ ਗਿਆ, ਮੈਂ ਮਤਲਬ ਐ ਬਾਈ ਮੈਂ ਸਕਰੀਨ ਤੇ ਨੰਬਰ ਵੀ ਦਊਂਗਾ ਤੇ ਲੋਕੇਸ਼ਨ ਵੀ ਦਊਂਗਾ, ਇੱਕ ਵਾਰੀ ਹੋ ਕੇ ਜਾਇਓ, ਓਕੇ ਰਿਪੋਰਟ ਹੀ ਆ।
ਯਾਰ ਸਾਡਾ ਕਈ ਯਾਰ ਕੀ ਹੁੰਦਾ, ਅਸੀਂ ਕਹਿ ਦਿੰਨੇ ਆ ਬਾਬਾ ਨਹੀਂ ਸੈੱਟ ਹੈ ਯਾਰ, ਹੋ ਗਿਆ ਕੰਮ ਠੀਕ ਆ।
ਜੀ ਜੀ।
ਬਾਬੇ ਨੇ ਜਿੰਨਾ ਤੱਕ ਤਸੱਲੀ ਨਹੀਂ ਨਾ ਆਪਣੇ, ਉਹਨਾਂ ਕਹਿਣਾ ਨਾ ਮੈਨੂੰ
ਛੇੜੀ
ਨਹੀਂ ਨਹੀਂ ਬਾਈ,
ਨਹੀਂ ਪਾਸ।
ਦਾ ਹੀ ਨਹੀਂ ਭਾਜੀ।
ਡੈਡੀਕੇਸ਼ਨ ਆ ਬੰਦੇ ਨੂੰ, ਮਤਲਬ ਰੂਹ ਨਾਲ ਰੂਹਦਾਰੀ ਨਾਲ ਕੰਮ ਕਰਦਾ ਬੰਦਾ ਬਾਈ।
ਹਾਂ, ਕਿ ਮੈਨੂੰ ਨਹੀਂ ਪਾਸ ਤੇ ਨਹੀਂ ਪਾਸ। ਹਾਂ, ਕੰਮ ਜਿੰਨੇ ਤਰ੍ਹਾਂ ਦੇ ਕਹੋ ਇਹ
ਆ ਗਈ ਹੈ ਬਾਈ।
ਇਹ ਭਾਜੀ ਹਾਲੈਂਡ ਦੀਆਂ ਫਰੰਟ ਲਾਈਟਾਂ ਦੇ ਆ ਮਤਲਬ ਕਵਰ ਇਹ
ਲੋਗੋ
ਅੱਛਾ, ਇਹ ਆਪ ਹੀ ਤਿਆਰ ਕੀਤੀਆਂ ਹੋਈਆਂ ਇੱਥੇ ਹਨਾ।
ਕਿਸੇ ਵੀ ਤਰ੍ਹਾਂ ਦਾ ਕੋਈ। ਹਾਂਜੀ ਹਾਂਜੀ ਭਾਜੀ, ਇਹ ਚ ਲਾਈਟ ਲਾ ਲਈਦੀ ਆ ਵਿੱਚ, ਤੇ ਕਿਸੇ ਵੀ ਤਰ੍ਹਾਂ ਦਾ ਕਿਸੇ ਨੇ ਕੁਛ ਵੀ ਚਲਾਉਣਾ ਉਦਾਂ।
ਅੱਛਾ, ਜਿਹੜਾ ਮਰਜ਼ੀ ਲੋਗੋ ਬਣਾ ਸਕਦੇ ਆ, ਜਿੱਦਾਂ ਆਪਾਂ ਟੋਯੋਟਾ ਦੇ ਲੋਗੋ ਨੂੰ ਕਰ ਦਿੰਨੇ ਆ ਮੋਡੀਫਾਈ
ਹਾਂ
ਜੋ ਵੀ ਮਤਲਬ ਆਪਾਂ ਟੇਪਾਂ ਨਾਲ ਲੋਕੀ ਡਿਜ਼ਾਈਨ ਕਰਦੇ ਆ, ਇਹ ਵੀਰ ਸਟੀਲ ਨਾਲ ਕਰਦਾ ਡਿਜ਼ਾਈਨ ਔਰ ਬਰੀਕੀ ਨਾਲ।
ਆ ਬੈਟਰੀ ਬਾਕਸ ਆ ਭਾਜੀ, ਬੈਟਰੀ
ਹੈ।
ਆ ਬੈਟਰੀ ਬਾਕਸ
ਬਾਕਸ।
ਬੈਟਰੀ ਬਾਕਸ, ਅੱਛਾ ਇਹ ਵੀ ਸਟੀਲ ਦਾ।
ਹਾਂਜੀ ਸਟੀਲ ਜੇ ਕਿ ਇਹ ਸਟੀਲ ਉਹ ਨਹੀਂ ਭਾਜੀ, ਇਹ ਲੋਹੇ ਦਾ ਮਤਲਬ ਕ੍ਰੋਮ ਹੋਇਆ, ਚਲੋ ਕਿਨੇ ਸਟੀਲ ਦਾ ਬਣਾਉਣਾ ਸਟੀਲ 'ਚ ਹੀ ਬਣ ਜਾਊਗਾ।
ਯਾਰ ਸਟੀਲ ਓਕੇ ਰਿਪੋਰਟ ਜੀ ਲੱਗਦੀ ਚੀਜ਼ ਹੈ ਨਾ, ਇੱਕ ਤਾਂ ਲੋਹਾ ਜਿਹਾ ਲਾ ਦਿੰਦੇ, ਉਹ ਨਹੀਂ ਗੱਲਬਾਤ ਬਣਦੀ। ਅੱਛਾ, ਤੇ ਇਹਦੀ ਤੁਸੀਂ ਗਰੰਟੀ ਦਿੰਨੇ ਆ ਸਾਰੀ ਉਮਰ ਨਹੀਂ ਇਹਨੂੰ ਰਸਟ ਪੈਣੀ?
ਹਾਂ ਇਹਨੂੰ ਪੈ ਜਾਣੀ ਰਸਟ ਭਾਜੀ।
ਅੱਛਾ
ਸਟੀਲ ਨੂੰ ਨਹੀਂ ਪੈਣੀ ਇਹ।
ਸਟੀਲ ਇਹਦਾ ਸਟੀਲ 'ਚ ਬਣਾ ਲਓ, ਸਟੀਲ ਨੂੰ ਨਹੀਂ ਪਊਗੀ,
ਹਾਂ,
ਅੱਛਾ, ਇਹ ਤੇ ਉਹ ਚੜੀ ਹੋਈ ਆ ਕਰੋਮ।
ਇਹ ਤੇ ਕ੍ਰੋਮ ਹੋਇਆ ਹੋਇਆ।
ਇਹ ਚ ਕਰੋਮ ਚੜੀ ਆ,
ਹਾਂ
ਨਹੀਂ ਹਾਂ, ਇਹ ਵੀ ਗੱਲ ਆ ਜੋ ਸਹੀ ਆ ਸਹੀ ਆ।
ਜੋ ਸੱਚੀ ਗੱਲ ਹੈ ਕਹਿ ਕੇ ਵੇਚਣਾ ਭਾਜੀ।
ਜੈਨੂਇਨ ਚੀਜ਼ ਜਿਹੜੀ।
ਮੈਂ ਕਿਹਾ ਭਾਈ ਓਕੇ ਸਹੀ ਆ।
ਕਈ ਪੁੱਛ ਵੀ ਲੈਂਦੇ ਵੀ ਖਰਾਬ ਤਾਂ ਨਹੀਂ ਹੋਊਗਾ।
ਅੱਛਾ, ਪਿੱਛੇ ਹੈਗਾ ਟਰੈਕਟਰ ਦਾ ਉਹ ਡਿਜ਼ਾਈਨ।
ਹਾਂ ਕਈ ਪੁੱਛ ਲੈਂਦੇ ਭਾਜੀ ਖਰਾਬ ਤਾਂ ਨਹੀਂ ਹੋਊਗਾ, ਭਾਜੀ ਹੋ ਸਕਦਾ।
ਲਓ ਵੀ ਬਾਈ, ਸਕਰੀਨ ਤੇ ਮੈਂ ਨੰਬਰ ਦੇ ਦੂੰਗਾ, ਤੁਸੀਂ ਸੰਪਰਕ ਕਰ ਸਕਦੇ ਆ ਬਾਈ ਉਹਨਾਂ ਨੇ, ਇੱਕ ਵਾਰੀ ਆਇਓ।
ਬਾਕੀ ਵੀਲਾਂ ਦੇ ਡਿਜ਼ਾਈਨ ਜਿੱਦਾਂ ਦੇ ਵੀ ਕਹੋ ਵੀਰ,
ਹਾਂ
ਆਹ ਟਰੈਕਟਰ ਦੀ ਪਿਛਲਾ ਰਿਮ ਆ ਭਾਈ ਟਰੈਕਟਰ ਦਾ ਇਹ,
ਇਧਰ ਦੇਖ ਪਿਛਲੇ ਰਿਮ ਦੇ ਜਿੰਨੇ ਵੀ ਡਿਜ਼ਾਈਨ ਦੇ ਔਰ ਵੱਖਰੇ ਤੋਂ ਵੱਖਰੇ ਜੋ ਸੋਚ ਕੇ ਆਓ।
ਅੱਛਾ,
ਜਿੱਦਾਂ ਓਰੀਜਨਲ ਆਹ ਪਹਿਲੋਂ ਕੱਟਦੇ ਹੁੰਦੇ ਸੀਗੇ, ਇਹ ਨਹੀਂ ਹੁਣ ਆਪਾਂ ਆਹ ਤਿਆਰ ਪਹਿਲਾ ਸੈੱਟ ਬਣਾਇਆ ਸੀਗਾ ਆਪਾਂ ਹੀ।
ਆਹ ਵਾਲੇ ਫਲੈਟ।
ਫਲੈਟ?
ਹਾਂਜੀ।
ਫਲੈਟ ਵਾਲਾ ਤੁਸੀਂ ਰੈਡੀ ਕੀਤਾ?
ਗੱਡੀਆਂ ਦੇ ਲੋਏ ਆ ਨਾ, ਗੱਡੀਆਂ ਦੇ ਲੋਏ ਸਮਝ ਲਓ ਉਹੀ ਲੱਗ
ਜੀ ਜੀ ਜੀ।
ਆਹੋ, ਆਪਾਂ ਵੀ ਉਹ ਫੋਰਚੂਨਰ ਦਾ ਲਵਾ ਕੇ ਗਏ ਉਹ ਕੱਲ ਯਾਰ, ਆਉਣਾ ਹੈਗਾ ਪਰ ਮੈਂ ਬਿਜ਼ੀ ਸੀਗਾ ਥੋੜਾ।
ਜਾਣਗੇ।
ਕੋਈ ਵੀ ਡਿਜ਼ਾਈਨ ਹੋਵੇ, ਉਹ ਵੀ ਬਣਾ ਦਿਆਂਗੇ ਭਾਈ।
ਲੈ ਵੀ ਬਾਈ, ਕੁੱਲ ਮਿਲਾ ਕੇ ਗੱਲ ਇਹ ਵਾ ਕਿ ਪੈਸਾ ਸਿੱਟ ਤਮਾਸ਼ਾ ਦੇਖ, ਜਿੱਦਾਂ ਦੀ ਚੀਜ਼ ਚਾਹੀਦੀ ਉਦਾਂ ਦੀ ਮਿਲ ਜੂਗੀ। ਭਾਈ ਹੁਣਾਂ ਦੇ ਬਾਹਰ ਜਾਂਦੇ ਆ ਟਰੈਕਟਰ ਤਿਆਰ ਹੋ ਤੇ ਇਹ ਨਹੀਂ ਕਿ ਉਦਾਂ ਹੀ ਕਹਿਤਾ, ਜਾਂਦੇ ਆ।
ਵਾਹ, ਹਾਂਜੀ ਹਾਂਜੀ। ਜਾਂਦੇ ਆ ਬਾਈ, ਜਾਂਦੇ ਆ।
ਹਾਂ,
ਤੇ ਸਕਰੀਨ ਤੇ ਮੈਂ ਐਡਰੈਸ ਦੇ ਦੂੰਗਾ, ਐਡਰੈਸ ਵੈਸੇ ਦੱਸ ਦਿਓ ਬਾਈ ਤੁਸੀਂ।
ਆਪਣਾ ਭਾਈ ਹੈਗਾ ਨਕੋਦਰ ਰੋਡ ਤੇ, ਫਗਵਾੜੇ ਤੋਂ ਨਕੋਦਰ ਰੋਡ, ਦਰਵੇਸ਼ ਪਿੰਡ, ਮੇਨ ਜੀਟੀ ਰੋਡ ਦੇ ਉੱਤੇ ਦੁਕਾਨ ਹੈ ਆਪਣੀ ਵਰਕਸ਼ਾਪ।
ਦਰਵੇਸ਼ ਪਿੰਡ ਆ, ਜੀਟੀ ਰੋਡ ਤੇ ਹੀ ਦੁਕਾਨ ਆ ਤੇ ਨੰਬਰ ਦੇ ਦੂੰਗਾ, ਜੇ ਬਾਈ ਹੁਣ ਨਾ ਕੋਈ ਵੀ ਇਨਕੁਆਇਰੀ ਲੈਣੀ ਆ ਤੁਸੀਂ ਸੰਪਰਕ ਕਰ ਲਿਓ।
ਹਾਂਜੀ ਹਾਂਜੀ। ਜੀ ਜੀ।
ਬਾਕੀ ਬਾਈ ਸਤਿ ਸ੍ਰੀ ਅਕਾਲ ਆ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।
ਗਾਰੰਟੀ ਫੁੱਲ, ਗਾਰੰਟੀ ਆਪਾਂ ਬੈਠੇ, ਗਾਰੰਟੀ ਫੁੱਲ, ਤਸੱਲੀ
ਓਕੇ ਜੀ।
ਲੈ ਵੀ ਨਿਰਮਲ ਭਾਈ ਦੀ ਗਰੰਟੀ ਸਾਡੇ ਗਰੁੱਪ 'ਚੋਂ ਮੰਨੀ ਗਈ ਆ।
ਫੁੱਲ। ਹਾਂ
ਇਹ ਉਦਾਂ ਹੀ ਨਹੀਂ ਗੱਲ ਕਹਿੰਦਾ, ਵਾਕਿਆ ਹੀ ਸੱਚੀ ਗੱਲ ਹੈ।
ਹਾਂਜੀ ਹਾਂਜੀ। ਜੀ
ਜੇ ਭਾਈ ਨੇ ਗਰੰਟੀ ਦੇਤੀ, ਓਕੇ ਹੀ
ਬਿਲਕੁਲ।
ਦੇਤੀ ਭਾਈ।
ਹੋਊਗੀ ਚੀਜ਼।
ਹਾਂਜੀ ਹਾਂਜੀ, ਬਿਲਕੁਲ ਜੀ।
ਇੰਨਾ ਮਤਲਬ ਰਸੂਖ ਆ ਬੰਦੇ ਦਾ, ਮੈਂ ਮੰਨਦਾ।
ਜੀ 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 ਭਾਜੀ।
ਬਸ ਓਕੇ ਆ ਬਾਈ, ਸਤਿ ਸ੍ਰੀ ਅਕਾਲ।
ਓਕੇ ਭਾਜੀ, ਸਤਿ ਸ਼੍ਰੀ ਅਕਾਲ ਜੀ।